Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਹਰ ਰੋਜ਼ ਤੁਹਾਨੂੰ ਇੱਕ ਕਥਾ ਜ਼ਰੂਰ ਸ਼ਰਵਣ ਕਰਵਾਉਂਦੇ ਹਾਂ। ਦੇਖੋ, ਪਰਮਾਤਮਾ ਨਾਲ ਜੁੜਨਾ, ਭਗਤੀ ਵਿੱਚ ਮਨ ਲਾਉਣਾ, ਇਹ ਤਾਂ ਸਾਡੇ ਆਪਣੇ ਹੱਥ ਵਿੱਚ ਹੈ। ਬਾਕੀ ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ, ਉਹ ਆਪਣੇ ਤਰੀਕੇ ਨਾਲ ਆਪਣੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦਾ ਹੈ। ਉਹਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਤੂੰ ਸਵੇਰੇ ਉੱਠ ਅਤੇ ਪਾਠ ਕਰ। ਉਹਨੂੰ ਇਹ ਵੀ ਕਹਿਣ ਦੀ ਜ਼ਰੂਰਤ ਨਹੀਂ ਪੈਣੀ ਕਿ ਤੂੰ ਉੱਠ, ਗੁਰਦੁਆਰਾ ਸਾਹਿਬ ਜਾਇਆ ਕਰ, ਮੱਥਾ ਟੇਕਿਆ ਕਰ। ਇਹ ਤਾਂ ਉਸ ਇਨਸਾਨ ਨੂੰ ਕਹਿਣ ਦੀ ਦੂ ਲੋੜ ਪੈਂਦੀ ਹੈ ਜੋ ਇਨਸਾਨ ਪਰਮਾਤਮਾ ਤੋਂ ਬਹੁਤ ਹੀ ਦੂਰ ਹੈ, ਜਿਸ ਨੂੰ ਕਿ ਪਤਾ ਹੀ ਨਹੀਂ ਕਿ ਇਹ ਮੇਰਾ ਪਰਮਾਤਮਾ ਹੈ, ਜਿਸ ਦਾ ਕਿ ਨਾਮ ਲੈ ਕੇ ਮੈਂ ਆਪਣੇ ਸਾਰੇ ਦਿਨ ਦੇ ਕਾਜ ਰਾਸ ਕਰਨੇ ਹੈ। ਤੁਸੀਂ ਅੱਜ ਮੈਂ ਤੁਹਾਡੇ ਨਾਲ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕਰਾਂਗੀ, ਤਾਂ ਕਿ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਇੱਕ ਦਿਨ ਪਾਠ ਕੀਤਾ ਅਤੇ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋ ਗਈ, ਜਾਂ ਤੁਸੀਂ ਦੋ ਦਿਨ ਪਾਠ ਕੀਤਾ, ਤਿੰਨ ਦਿਨ ਪਾਠ ਕੀਤਾ, ਵੀ ਚਾਰ ਪੰਜ ਦਿਨ ਤੁਸੀਂ ਸਿਰਫ ਪਰਮਾਤਮਾ ਨੂੰ ਜੱਜ ਕੀਤਾ ਵੀ ਪਾਠ ਕੀਤਾ ਅਤੇ ਸਾਡਾ ਇਹ ਕੰਮ ਹੋਇਆ ਕਿ ਨਹੀਂ ਹੋਇਆ। ਇੱਦਾਂ ਕਦੇ ਨਹੀਂ ਹੁੰਦਾ ਖਾਲਸਾ ਜੀ। ਜਦੋਂ ਤੁਹਾਡੇ ਮਨ ਦੇ ਅੰਦਰੋਂ ਦੀ ਆਵਾਜ਼ ਆਵੇ ਨਾ ਕਿ ਉੱਠ ਚੱਲ ਗੁਰਦੁਆਰੇ, ਉਠੋ ਮਨ ਬਣਾ ਪਾਠ ਕਰ, ਤੁਹਾਡੇ ਹੱਥਾਂ 'ਚ ਆਪਣੇ ਆਪ ਇਹੋ ਜਿਹੀ ਬਰਕਤ ਆਉਣੀ ਸ਼ੁਰੂ ਹੋ ਜਾਏਗੀ, ਤੁਹਾਡੇ ਘਰ ਵਿੱਚ ਇੱਕਦਮ ਖੁਸ਼ਹਾਲੀ ਆਉਣੀ ਸ਼ੁਰੂ ਹੋ ਜਾਏਗੀ। ਇੱਦਾਂ ਦਾ ਐਕਸਪੀਰੀਅੰਸ ਸ਼ੇਅਰ ਕਰ ਰਹੀ ਹਾਂ ਜੋ ਕਿ ਮੇਰੇ ਨਾਲ ਖੁਦ ਹੈ। ਦੇਖੋ, ਮੈਂ ਇੱਕ ਸਿੱਖ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ, ਮੈਂ ਸਿੱਖ ਫੈਮਿਲੀ ਤੋਂ ਹਾਂ, ਪਰ ਪਹਿਲਾਂ ਜਿੱਦਾਂ ਦੇਖੋ ਅਸੀਂ ਬੱਚੇ ਹੁੰਦੇ ਸੀ, ਇੰਨੀ ਸੋਝ ਨਹੀਂ ਸੀ। ਅਸੀਂ ਸ਼ਹਿਰ ਵਿੱਚ ਰਹਿੰਦੇ ਸੀ, ਉੱਥੇ ਜ਼ਿਆਦਾਤਰ ਹਿੰਦੂਆਂ ਦੇ ਘਰ ਸੀ, ਬਹੁਤ ਹੀ ਜ਼ਿਆਦਾ ਹਿੰਦੂਆਂ ਦੇ ਘਰ ਸੀ। ਉਹ ਹਮੇਸ਼ਾ ਸ਼੍ਰੀ ਰਾਮ, ਸ਼੍ਰੀ ਕ੍ਰਿਸ਼ਨ ਅਤੇ ਸ਼ਿਵਜੀ ਭਗਵਾਨ, ਵਿਸ਼ਨੂੰ ਪੁਰਾਣ ਇੱਦਾਂ ਦੇ ਵੇਦ ਪੜ੍ਹਦੇ ਸੀ। ਉਹਨਾਂ ਨੇ ਕਹਿਣਾ ਅਸੀਂ ਸ਼ਿਵਜੀ ਭਗਵਾਨ ਦੇ ਇੰਨੇ ਵਰਤ ਕੀਤੇ ਆ ਅਤੇ ਸਾਡੇ ਸਾਰੇ ਕੰਮ ਪੂਰੇ ਹੁੰਦੇ ਆ। ਉਹਨਾਂ ਵੱਲ ਵੇਖੋ ਵੇਖ ਚਲੋ ਵੀ ਕਹਿੰਦੇ ਆ ਕਿ ਸਿੱਖ ਪਰਿਵਾਰ ਤੋਂ ਹਾਂ, ਪਰ ਇੰਨਾ ਕੋਈ ਗਿਆਨ ਨਹੀਂ ਸੀ, ਇੰਨਾ ਕੋਈ ਪਤਾ ਨਹੀਂ ਸੀਗਾ ਕਿ ਸਾਡੀ ਬਾਣੀ ਜੋ ਸਰਵੋਤਮ ਸਭ ਤੋਂ ਉੱਚੀ ਸੁੱਚੀ ਬਾਣੀ ਹੈ, ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ ਬਾਣੀ ਹੈ, ਦਸ਼ਮ ਗ੍ਰੰਥ ਹੈ, ਇਹਦੇ ਬਾਰੇ ਵੀ ਇੱਕ ਤਿਣਕਾ ਭਰ ਵੀ ਗਿਆਨ ਨਹੀਂ ਸੀ ਵੀ ਇਹ ਸਾਡੀ ਬਾਣੀ ਹੈ। ਦੇਖੋ, ਕਹਿੰਦੀ ਮੈਂ ਖੁਦ ਦੱਸਦੀ ਹਾਂ ਕਿ ਮੈਂ ਖੁਦ ਸੋਮਵਾਰ ਨੂੰ ਵਰਤ ਕਰਨੇ ਕਰਨੇ, ਪੂਰਨਿਮਾ ਦਾ ਵਰਤ ਕਰਨਾ ਕਰਨਾ, ਵੀ ਇੱਦਾਂ ਮੈਂ ਵਰਤ ਕਰਨੇ ਸ਼ੁਰੂ ਕਰ ਦਿੱਤੇ। ਮੈਨੂੰ ਵੀ ਇੱਕ ਵਿਸ਼ਵਾਸ ਜਿਹਾ ਹੋਣ ਲੱਗ ਪਿਆ ਵੀ ਜਿੱਦਾਂ ਮੈਂ ਵਰਤ ਕਰਦੀ ਹਾਂ, ਸ਼ਾਇਦ ਉਹਦੇ ਕਰਕੇ ਹੀ ਮੈਨੂੰ ਸਭ ਕੁਛ ਮਿਲ ਰਿਹਾ ਹੈ, ਵੀ ਜੋ ਵੀ ਫਲ ਹੈ ਇਹ ਸਭ ਮੇਰੇ ਵਰਤਾਂ ਦਾ ਹੀ ਹੈ। ਮੈਂ ਵਰਤ ਕਰਦੀ ਹਾਂ, ਮੈਂ ਮੰਦਰ ਜਾਂਦੀ ਹਾਂ, ਮੱਥਾ ਟੇਕਦੀ ਹਾਂ। ਦੇਖੋ, ਪਰਮਾਤਮਾ ਇੱਕੋ ਹੀ ਹੈ, ਇਹ ਨਹੀਂ ਕਿ ਪਰਮਾਤਮਾ ਵੱਖਰਾ ਵੱਖਰਾ ਹੈ, ਪਰ ਨਾਮ ਅਲੱਗ ਹਨ, ਰੂਪ ਅਨੇਕ ਹਨ, ਨਾਮ ਅਨੇਕ ਹਨ, ਪਰ ਪਰਮਾਤਮਾ ਤਾਂ ਪਰਮਾਤਮਾ ਹੀ ਹੈ। ਇਹ ਤਾਂ ਹੈ ਨਹੀਂ ਕਿ ਪਰਮਾਤਮਾ ਵੀ ਇੱਦਾਂ ਦਾ ਹੈ ਕਿ ਤੁਸੀਂ ਹਿੰਦੂਆਂ ਨੂੰ ਮੰਨਣ ਲੱਗ ਗਏ, ਹੁਣ ਮੈਂ ਤੇਰੀ ਕੋਈ ਆਸ਼ਾ ਨਹੀਂ ਪੂਰੀ ਕਰਨੀ। ਵੇਖੋ, ਅਤੇ ਮੈਂ ਇੱਦਾਂ ਹੀ ਕਰਦੀ ਰਹੀ। ਉਸ ਤੋਂ ਬਾਅਦ ਮੇਰੀ ਮੈਰਿਜ ਹੋਈ, ਮੈਂ ਵਿਆਹੀ ਗਈ। ਲਾਈਫ 'ਚ ਬਹੁਤ ਉਤਾਰ ਚੜ੍ਹਾਅ ਆਉਂਦੇ ਨੇ, ਬਹੁਤ ਹੀ ਜ਼ਿਆਦਾ ਔਖਾ ਪਲ, ਸੌਖਾ ਪਲ, ਕੁਛ ਇਹੋ ਜਿਹਾ। ਫਿਰ ਕਹਿ ਮੈਂ ਨਾ ਆਪਣੇ ਪਿੰਡ ਦੇ ਨਾਲ ਵਾਲੇ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ, ਕਿਉਂਕਿ ਮੈਂ ਸਿੱਖ ਸੀ। ਇੱਥੇ ਹੁਣ ਸਾਰੇ ਹੀ ਜੱਟਾਂ ਦੇ ਘਰ ਸੀ ਅਤੇ ਸਾਰੇ ਗੁਰਦੁਆਰਾ ਸਾਹਿਬ ਨੂੰ ਮੰਨਦੇ ਸੀ। ਇੱਥੇ ਆ ਕੇ ਮੇਰੀ ਲਿਵ ਪਰਮਾਤਮਾ ਨਾਲ ਐਸੀ ਜੁੜੀ, ਮੈਂ ਜਪਜੀ ਸਾਹਿਬ ਦੀ ਬਾਣੀ ਪੜ੍ਹਿਆ ਕਰਨੀ। ਮੈਨੂੰ ਪੜ੍ਹਨੀ ਨਹੀਂ ਸੀ ਆਉਂਦੀ, ਮੈਨੂੰ ਵਿੱਚੋਂ ਸ਼ਬਦ ਬਹੁਤ ਗਲਤ ਬੋਲੇ ਜਾਂਦੇ ਸਨ। ਮੈਂ ਹੌਲੀ ਹੌਲੀ, ਸਾਡੇ ਘਰ ਦੇ ਨਾਲ ਗੁਰਦੁਆਰਾ ਹੈ, ਉਹ ਜਦੋਂ ਬਾਬਾ ਜੀ ਪਾਠ ਕਰਦੇ ਮੈਂ ਧਿਆਨ ਨਾਲ ਸੁਣਨਾ ਕਰਨਾ। ਹੁਣ ਮੈਨੂੰ ਪਤਾ ਲੱਗ ਜਾਂਦਾ ਸੀਗਾ ਕਿ ਮੈਂ ਕਿੱਥੇ ਗਲਤੀ ਕਰ ਰਹੀ ਹਾਂ। ਮੈਂ ਬੋਲਣਾ ਸ਼ੁਰੂ ਕੀਤਾ, ਪੜ੍ਹਨਾ ਸ਼ੁਰੂ ਕੀਤਾ ਐਨ। ਹੁਣ ਮੈਨੂੰ ਬਿਲਕੁਲ ਗੁਰਬਾਣੀ ਬਾਰੇ ਨੌਲੇਜ ਹੋ ਗਈ। ਫਿਰ ਮੈਂ ਜਪਜੀ ਸਾਹਿਬ ਦੀ ਬਾਣੀ ਸੁਬਾਹ ਉੱਠ ਕੇ ਮੈਂ ਪੰਜ ਬਾਣੀਆਂ ਪੜ੍ਹਿਆ ਕਰਨੀਆਂ, ਚੌਪਈ ਸਾਹਿਬ, ਕੀਰਤਨ ਸੋਹਿਲਾ, ਸਾਰੇ ਪਾਠ ਮੈਂ ਖੁਦ ਕਰਨੇ ਕਰਨੇ। ਮੈਨੂੰ ਹੁਣ ਇੰਨਾ ਕੁ ਆਤਮ ਵਿਸ਼ਵਾਸ ਹੋ ਗਿਆ ਕਿ ਹੁਣ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਸਕਦੀ ਹਾਂ। ਦੇਖੋ, ਇੰਨਾ ਕੁ ਐਕਸਪੀਰੀਅੰਸ ਹੋ ਗਿਆ ਕਿ ਮੈਨੂੰ ਖੁਦ ਨੂੰ ਐਵੇਂ ਲੱਗਦਾ ਕਿ ਹੁਣ ਮੈਂ ਬਿਲਕੁਲ ਇੱਕ, ਕਹਿੰਦੇ ਨਾ ਕਿ ਆਪਣੇ ਧਰਮ ਦੇ ਪ੍ਰਤੀ ਵਫਾਦਾਰ, ਆਪਣੇ ਧਰਮ ਨੂੰ ਮੰਨਣਾ। ਮੈਂ ਪੰਜਾਬੀ ਹਾਂ, ਮੈਨੂੰ ਹੁਣ ਸਭ ਸਮਝ ਆਈ ਹੈ। ਜਿੱਦਾਂ ਵੀ ਹੁਣ ਮੈਂ ਪਾਠ ਕਰਦੀ ਹਾਂ, ਸੁਖਮਨੀ ਸਾਹਿਬ ਦਾ ਪਾਠ ਕਰਨਾ, ਇੱਥੋਂ ਤੱਕ ਕਿ ਟਾਈਮ ਤੱਕ ਵੀ ਪਤਾ ਨਹੀਂ ਹੁੰਦਾ ਸੀ ਕਿ ਸਵੇਰੇ ਕਿਹੜਾ ਪਾਠ ਹੋਣਾ ਹੈ ਅਤੇ ਬਾਅਦ ਵਿੱਚ ਕਿਹੜਾ ਪਾਠ ਹੋਣਾ ਹੈ, ਦੁਪਹਿਰ ਨੂੰ ਲੋਕਾਂ ਨੇ ਕਿਹੜਾ ਪਾਠ ਕਰਨਾ ਹੈ, ਸ਼ਾਮ ਨੂੰ ਕਿਹੜਾ ਪਾਠ ਕਰਨਾ ਹੈ। ਹੌਲੀ ਹੌਲੀ ਚਲੋ ਮੈਨੂੰ ਇੰਨਾ ਕੁ ਪਰਮਾਤਮਾ ਨੇ ਬਲ ਬਖਸ਼ਿਆ ਕਿ ਮੈਨੂੰ ਸਾਰਾ ਇਹ ਗਿਆਨ ਹੋਇਆ, ਮੈਨੂੰ ਸਭ ਪਤਾ ਲੱਗਾ ਚੁਪਹਿਰਾ ਸਾਹਿਬ ਬਾਰੇ, ਹੁਣ ਮੈਨੂੰ ਸਭ ਪਤਾ ਹੈ। ਦੇਖੋ ਕਿ ਪਰਮਾਤਮਾ ਦੇ ਨਾਲ ਜੁੜ ਕੇ ਕਿੰਨਾ ਮਨ ਨੂੰ ਇੱਕ ਨਾ ਆਤਮ ਵਿਸ਼ਵਾਸ ਹੋ ਜਾਂਦਾ, ਬੰਦੇ ਦੇ ਵਿੱਚ ਇੱਕ ਆਤਮ ਵਿਸ਼ਵਾਸ ਭਰਪੂਰ ਹੋ ਜਾਂਦਾ ਕਿ ਮੈਂ ਕੁਝ ਕਰ ਸਕਦੀ ਹਾਂ ਜਾਂ ਮੈਂ ਕੁਝ ਕਰਨਾ ਹੈ ਅਤੇ ਮੈਂ ਕਰਨਾ ਹੀ ਹੈ। ਜੇ ਕੋਈ ਦੁੱਖ ਸੁੱਖ ਹੁੰਦਾ ਹੈ ਤਾਂ ਮੈਂ ਆਪਣੇ Waheguru ਅੱਗੇ ਅਰਦਾਸ ਕਰਨੀ ਹੈ। ਪਰਮਾਤਮਾ ਦੀ ਭਗਤੀ ਕਰਨੀ, ਇਹ ਨਹੀਂ ਕਿ ਤੁਸੀਂ ਦੇਖੋ ਹੁਣ ਨਾ ਮਤਲਬ ਇਹੋ ਜਿਹਾ ਮੇਰਾ ਮਨ ਹੋ ਗਿਆ ਹੈ ਕਿ ਜੇ ਮੈਂ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਨਾ ਜਾਵਾਂ, ਮੈਨੂੰ ਇੰਝ ਲੱਗਦਾ ਹੈ ਕਿ ਮੇਰੇ ਦਿਨ ਦੀ ਸ਼ੁਰੂਆਤ ਵਧੀਆ ਨਹੀਂ ਹੋਈ। ਅਤੇ ਜੇ ਕਦੇ ਮੈਂ ਪਾਠ ਨਾ ਕਰਾਂ, ਮੈਨੂੰ ਤਾਂ ਵੀ ਆਪਣੇ ਮਨ ਨੂੰ ਇੱਕ ਵਾਰ ਤਾਂ ਜ਼ਰੂਰ ਹੁੰਦਾ ਹੈ ਕਿ ਮੈਂ ਪਾਠ ਨਹੀਂ ਕੀਤਾ, ਅੱਜ ਮੈਂ ਪਾਠ ਨਹੀਂ ਕੀਤਾ। ਮੇਰੇ ਮੂੰਹੋਂ ਆਪਣੇ ਆਪ ਇਹ ਸ਼ਬਦ ਨਿਕਲਦੇ ਹਨ। ਫਿਰ ਦੇਖੋ, ਜੇ ਤੁਸੀਂ ਪਰਮਾਤਮਾ ਦੇ ਨਾਲ ਜੁੜਨਾ ਚਾਹੋਗੇ ਨਾ, ਜਦੋਂ ਜੁੜੋਗੇ ਤੁਸੀਂ, ਤੁਹਾਨੂੰ ਖੁਦ ਬ ਖੁਦ ਆਪਣੇ ਆਪ ਹੀ ਤੁਹਾਡੇ ਮੂੰਹ ਦੇ ਵਿੱਚੋਂ Waheguru ਦਾ ਸਿਮਰਨ ਨਿਕਲੇਗਾ। ਤੁਸੀਂ ਆਪਣੇ ਆਪ ਹੀ ਬਾਣੀ ਪੜ੍ਹਨ ਲਈ ਮਨ ਨੂੰ ਕਹੋਗੇ ਕਿ ਹਾਂ, ਮੈਂ ਪੜ੍ਹਨੀ ਹੈ ਬਾਣੀ, ਮਨ ਬਣਾਉਣਾ ਜਿਹਨੂੰ ਕਹਿੰਦੇ ਨੇ ਵੀ ਮਨ ਮੈਂ ਬਣਾ ਲਿਆ ਅਤੇ ਵੀ ਮੈਂ ਪਾਠ ਕਰਿਆ ਕਰਨਾ। ਮੈਂ ਪਰਮਾਤਮਾ ਤੋਂ ਬਹੁਤ ਕੁਛ ਮੰਗਿਆ, ਚਲੋ ਬਹੁਤ ਕੁਛ ਪਰਮਾਤਮਾ ਨੇ ਦਿੱਤਾ ਵੀ, ਬਹੁਤ ਖੁਸ਼ੀਆਂ ਵੀ ਮਿਲੀਆਂ ਜੋ ਕਿ ਮੈਂ ਨਹੀਂ ਸ਼ੇਅਰ ਕਰ ਸਕਦੀ, ਬਟ ਬਹੁਤ ਜ਼ਿਆਦਾ ਮੈਨੂੰ ਖੁਸ਼ੀਆਂ ਮਿਲੀਆਂ Waheguru ਜੀ ਦੇ ਦਰਬਾਰ ਤੋਂ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਦਸ਼ਮ ਗ੍ਰੰਥ 'ਚੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਚੁਪਹਿਰਾ ਸਾਹਿਬ ਵੀ ਕਰਦੀ। ਦੇਖੋ ਕਿ ਚੁਪਹਿਰਾ ਸਾਹਿਬ ਕਰਨ ਨਾਲ ਤਾਂ ਬਹੁਤ ਹੀ ਸਰਬੋਤਮ ਫਲ ਮਿਲਦਾ ਹੈ। ਇਹ ਨਹੀਂ ਕਿ ਇਕੱਲਾ ਸੰਡੇ ਨੂੰ ਹੀ ਚੁਪਹਿਰਾ ਸਾਹਿਬ ਕਰਨਾ ਹੈ। ਤੁਸੀਂ ਹਰ ਰੋਜ਼ ਬਾਣੀ ਪੜ੍ਹੋ, ਆਪਣਾ ਮਨ ਲਗਾਓ। ਜਿੰਨਾ ਕਹਿੰਦੇ ਨਾ ਕਿ ਜਿੰਨਾ ਮਿੱਠਾ ਪਾਵਾਂਗੇ ਓਨਾ ਹੀ ਮਿੱਠਾ ਹੋਵੇਗਾ। ਜਿੰਨੀ ਤੁਸੀਂ ਮਿੱਠਾ ਪਾਉਂਗੇ ਨਾ ਪਾਣੀ ਦੇ ਵਿੱਚ, ਘੋਲੂਗੇ ਉਹਨੂੰ ਬਰਾਬਰ, ਓਨਾ ਜ਼ਿਆਦਾ ਹੀ ਮਿੱਠਾ ਹੋਏਗਾ। ਜਿੰਨਾ ਤੁਸੀਂ ਬਾਣੀ ਦੀ ਮਿਠਾਸ ਆਪਣੇ ਅੰਦਰੋਂ ਦੀ ਬਾਣੀ ਪੜ੍ਹੋਗੇ ਸੱਚੇ ਮਨ ਨਾਲ, ਤੁਹਾਨੂੰ ਓਨਾ ਹੀ ਬਾਣੀ ਦਾ ਗਿਆਨ, ਓਨਾ ਹੀ ਤੁਹਾਡੇ ਅੰਦਰੋਂ ਆਵਾਜ਼ ਆਏਗੀ ਕਿ ਉੱਠ, ਦੇਖੋ ਵੀ ਉੱਠ ਅਤੇ ਪਾਠ ਕਰ। ਪਰਮਾਤਮਾ ਨੇ ਸਾਨੂੰ ਇਹ ਜਨਮ ਦਿੱਤਾ ਹੈ, ਇਹਨੂੰ ਵਿਅਰਥ ਨਾ ਕਰੋ। ਬਹੁਤ ਸੋਹਣੀ ਜ਼ਿੰਦਗੀ ਹੈ, ਇਹਨੂੰ ਵਧੀਆ ਤਰ੍ਹਾਂ ਜੀਓ। ਪਰ ਹਾਂ, ਇੱਕ ਸੋਚ ਰੱਖਣੀ ਹੈ ਕਿ ਸਭ ਕੁਝ ਵਧੀਆ ਹੈ। ਇੱਕ ਮੈਂ ਤੁਹਾਡੇ ਨਾਲ ਛੋਟੀ ਜਿਹੀ ਕਹਾਣੀ ਸ਼ੇਅਰ ਕਰਾਂਗੀ। ਦੇਖੋ ਕਿ ਇੱਕ ਮੈਂ ਸੁਣੀ ਅਤੇ ਮੇਰੇ ਮਨ ਨੂੰ ਬਹੁਤ ਪ੍ਰਭਾਵਿਤ ਹੋਈ ਵੀ ਮੌਤ ਅਤੇ ਭੁੱਖ। ਇੱਕ ਨਾ ਝੁੱਗੀ ਦੇ ਵਿੱਚ ਦੋ ਚਾਰ ਬੱਚੇ ਰਹਿੰਦੇ ਹੁੰਦੇ ਹਨ ਅਤੇ ਉਹਨਾਂ ਦੇ ਮਾਂ ਪਿਓ ਬਹੁਤ ਗਰੀਬ ਸੀ। ਅਚਾਨਕ ਉਹਨਾਂ ਦੇ ਪਿਤਾ ਦੀ ਡੈਥ ਹੋ ਜਾਂਦੀ ਹੈ।
ਭੁੱਖ ਅਤੇ ਮੌਤ ਇੱਕ ਇਹੋ ਜਿਹੀ ਹੈ ਕਿ ਜੋ ਕਿ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ। ਇੱਕ ਵਾਰ ਇੱਕ ਘਰ ਦੇ ਵਿੱਚ ਚਾਰ ਬੱਚੇ ਰਹਿੰਦੇ ਸਨ। ਉਹਨਾਂ ਦੇ ਮਾਤਾ ਪਿਤਾ ਬਹੁਤ ਗਰੀਬ ਸਨ, ਉਹ ਝੌਂਪੜੀ ਵਿੱਚ ਰਹਿੰਦੇ ਸੀ। ਪਰ ਦੇਖੋ, ਭੁੱਖ ਕਦੇ ਵੀ ਇਹ ਨਹੀਂ ਦੇਖਦੀ ਵੀ ਕਿਸੇ ਦੀ ਮੌਤ ਹੈ ਜਾਂ ਕੁਛ। ਜਦੋਂ ਭੁੱਖ ਲੱਗਦੀ ਹੈ ਤਾਂ ਬੰਦਾ ਖਾਣਾ ਖਾਂਦਾ ਹੀ ਹੈ। ਉਹਨਾਂ ਬੱਚਿਆਂ ਦਾ ਪਿਓ ਪੂਰਾ ਹੋ ਗਿਆ। ਉਹਨਾਂ ਨੂੰ ਖਾਣ ਨੂੰ ਕੁਝ ਨਾ ਲੱਭਦਾ। ਕਈ ਕਈ ਦਿਨ ਭੁੱਖੇ ਸੌਣਾ ਪੈਂਦਾ, ਕਈ ਕਈ ਦਿਨ ਮੰਗ ਮੰਗ ਕੇ ਗੁਜ਼ਾਰਾ ਕਰਦੇ। ਅਤੇ ਜਦੋਂ ਉਹਨਾਂ ਦੇ ਪਿਓ ਦੀ ਮੌਤ ਹੋਈ ਤਾਂ ਲੋਕਾਂ ਨੇ ਦਸ ਗਿਆਰਾਂ ਦਿਨ ਜਦ ਤੱਕ ਕਿ ਉਹਦਾ ਭੋਗ ਨਾ ਪਿਆ, ਉਹਦਾ ਸਾਰਾ ਖਰਚਾ ਪਿੰਡ ਵਾਲਿਆਂ ਨੇ ਚੱਕਿਆ। ਲਗਾਤਾਰ ਬੱਚਿਆਂ ਨੂੰ ਰੱਜ ਕੇ ਭਰ ਪੇਟ ਭੋਜਨ ਮਿਲਦਾ ਰਿਹਾ। ਫਿਰ ਕੁਝ ਕੁ ਮਹੀਨੇ ਹੋਏ, ਫਿਰ ਉਹਨਾਂ ਦਾ ਉਹੀ ਕੰਮ ਹੋ ਗਿਆ। ਕਈ ਕਈ ਦਿਨ ਉਹਨਾਂ ਨੂੰ ਭੁੱਖੇ ਰਹਿਣਾ ਪੈਂਦਾ ਸੀਗਾ ਬੱਚਿਆਂ ਨੂੰ, ਅਤੇ ਉਹਨਾਂ ਨੂੰ ਖਾਣਾ ਨਹੀਂ ਸੀ ਮਿਲਦਾ। ਅਚਾਨਕ ਉਹਨਾਂ ਦੇ ਨਾ ਸਭ ਤੋਂ ਛੋਟੇ ਭਰਾ ਨੂੰ ਬੁਖਾਰ ਚੜ੍ਹ ਗਿਆ ਬਹੁਤ ਜ਼ਿਆਦਾ। ਉਹ ਮਰਨ ਦੀ ਕਗਾਰ 'ਤੇ ਪਹੁੰਚ ਗਿਆ ਅਤੇ ਦੂ ਫਿਰ ਦੋਨੇ ਦੋ ਭਰਾ ਹੋਰ ਸੀ ਜਿਹੜੇ ਬੱਚੇ, ਉਹ ਆਪਸ 'ਚ ਗੱਲ ਕਰਨ ਲੱਗ ਗਏ ਕਿ ਜਦੋਂ ਪਹਿਲਾਂ ਆਪਣਾ ਪਿਓ ਪੂਰਾ ਹੋਇਆ ਸੀ, ਆਪਾਂ ਨੂੰ ਦਸ ਗਿਆਰਾਂ ਦਿਨ ਰੱਜ ਕੇ ਭੋਜਨ ਮਿਲਿਆ ਸੀ ਅਤੇ ਹੁਣ ਇਹ ਵੀ ਮਰਨ ਲੱਗਾ ਏ, ਹੁਣ ਆਪਾਂ ਨੂੰ ਨਾ ਦਸ ਗਿਆਰਾਂ ਦਿਨ ਬਹੁਤ ਜ਼ਿਆਦਾ ਰੱਜ ਰੱਜ ਕੇ ਭੋਜਨ ਮਿਲੇਗਾ। ਦੇਖੋ, ਭੁੱਖ ਮੌਤ ਨਹੀਂ ਵੇਖਦੀ। ਉਹਨਾਂ ਬੱਚਿਆਂ ਦੀ ਵੇਖੋ ਕਿਹੋ ਜਿਹੀ ਸੋਚਣੀ ਹੋ ਗਈ ਵੀ ਜਦੋਂ ਕੋਈ ਮਰੇਗਾ ਫਿਰ ਸਾਨੂੰ ਰੱਜ ਕੇ ਭਰ ਪੇਟ ਭੋਜਨ ਮਿਲੇਗਾ। ਬੰਦਾ ਇਹ ਨਹੀਂ ਕਿ ਗੁਰਬਾਣੀ ਤੋਂ ਪਿਛੜਿਆ ਹੋਵੇ। ਬੰਦਾ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਜਿੰਨੀ ਭੁੱਖ ਨੂੰ, ਖਾਣ ਪੀਣ ਨੂੰ, ਲਾਲਸਾ, ਕੱਪੜਿਆਂ ਦੀ ਲਾਲਸਾ, ਪੈਸੇ, ਧਨ ਦੌਲਤ ਨੂੰ ਆਪਣੀ ਜੀਵਨ ਵਿੱਚ ਅਹਿਮੀਅਤ ਦਿੰਦੇ ਹਾਂ ਨਾ, ਉਹ ਤੋਂ ਵੱਧ ਸਾਨੂੰ ਗੁਰਬਾਣੀ ਨੂੰ ਅਹਿਮੀਅਤ ਦੇਣੀ ਚਾਹੀਦੀ ਹੈ। ਗੁਰਬਾਣੀ ਪੜ੍ਹ ਕੇ ਵੇਖੋ, ਗੁਰਬਾਣੀ ਸੁਣ ਕੇ ਵੇਖੋ, ਤੁਹਾਨੂੰ ਆਪਣਾ ਇੱਕ ਅਲੱਗ ਤੋਂ ਦਿਖੇਗਾ ਕਿ ਅਸੀਂ ਵੀ ਕੁਝ ਹਾਂ। ਪਰਮਾਤਮਾ ਦੀ ਹਜ਼ੂਰੀ ਕਰਿਆ ਕਰੋ, ਪਾਠ ਕਰਿਆ ਕਰੋ, ਸਿਮਰਨ ਕਰਿਆ ਕਰੋ, ਤੁਹਾਡੀ ਜ਼ਿੰਦਗੀ ਆਪੇ ਹੀ ਬਦਲ ਜਾਵੇਗੀ। ਪਾਠ ਕਰਨ ਨਾਲ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਅਜ਼ਮਾ ਕੇ ਦੇਖ ਲੈਣਾ, ਜ਼ਰੂਰ ਮਨੋਕਾਮਨਾ ਪੂਰੀ ਹੋਵੇਗੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕਰਕੇ ਵੇਖ ਲਓ, ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਵੇਖ ਲਓ, ਤੁਹਾਡੇ ਹਰ ਕਾਰਜ ਰਾਸ ਹੋਣਗੇ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।